ਬੀਜੇਪੀ ਤੋਂ ਬਿਕਰਮਜੀਤ ਸਿੰਘ ਚੀਮਾ ਜੀ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਪਲੀਜ਼ ਸਰ, ਫੋਟੋ ਦੇ ਨਾਲ
ਅਮਰ ਨੂਰੀ ਜੀ ਅਤੇ ਏਕਤਾ ਵੈਲਫੇਅਰ ਕਲੱਬ ਦੇ ਤਮਾਮ ਮੈਂਬਰ ਜਿਹੜੇ ਨੇ ਸ਼੍ਰੀਮਤੀ ਸਵਲਦੇਸ਼ ਚੋਪੜਾ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹੋਏ।
ਮਾਰਦੇ ਹਾਂ, welcome ਕਰਦੇ ਹਾਂ ਸਰ ਤੁਹਾਡਾ ਜੀ। ਤੁਹਾਡੇ ਵਰਗੀਆਂ ਸ਼ਖਸੀਅਤਾਂ।
ਸੋ ਅੱਜ ਵਿਸ਼ੇਸ਼ ਤੌਰ ਤੇ ਪੰਜਾਬ ਕੇਸਰੀ ਗਰੁੱਪ ਵੱਲੋਂ ਜੋ ਨੌਵਾਂ ਕੈਂਪ ਲਗਾਇਆ ਗਿਆ, ਉਸ ਦੇ ਵਿੱਚ ਨਿਸ਼ਾਨ ਜੀ ਜੋ ਕਿ ਸ਼ਿਵ ਸੈਨਾ ਤੋਂ ਨੇ, ਉਹਨਾਂ ਦੇ ਨਾਲ ਅਮਰ ਨੂਰੀ ਜੀ ਆਪਣੇ ਸਾਥੀਆਂ ਦੇ ਨਾਲ ਇਸ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਸੋ ਮੈਡੀਕਲ ਕੈਂਪ ਜਿਹੜਾ ਹੈ, ਇਸ ਦਾ ਨਿਰੀਖਣ ਕਰ ਰਹੇ ਨੇ।
ਇਕੱਠੇ ਹੋਏ ਆ। ਮੈਂ ਆਪਣੀ ਤਰਫੋਂ
ਬੈਕ ਸਾਈਡ ਸਾਰੇ ਠੀਕ ਹੈ, ਬਿਠਾ ਕੇ ਬੈਕ। ਜਿਹੜੇ ਆਲ ਇੰਡੀਆ ਦੇ ਆਯੋਜਿਤ ਕੀਤੇ ਜਾਂਦੇ ਨੇ ਤੇ ਸਾਰਿਆਂ ਨੂੰ ਹੁੰਦਾ ਹੈ ਕਿ ਜ਼ਰੂਰ ਸਾਡੇ ਇੰਡੀਆ ਦੇ ਉੱਤੇ ਤੇ ਸ਼ਰਧਾਂਜਲੀ ਸਰੂਪ ਕੀ ਚੰਦ ਲਾਈਨਾਂ ਉਹ ਕਹਿਣਗੇ। ਅਭਿਜੇ ਚੋਪੜਾ ਜੀ, ਪਲੀਜ਼ ਸਰ, ਕਿਉਂਕਿ ਉਹਨਾਂ ਦੀ ਜੋ ਸ਼ਮਸ਼ੇਰ ਸਿੰਘ ਦੁੱਲੋਵਾਲ।
ਕਵਰ ਜੀ, ਇਹਨਾਂ ਨੂੰ ਸਨਮਾਨ ਕਰਵਾਇਆ ਜਾਵੇ, ਥੋੜਾ ਸਨਮਾਨ ਕਰਨਗੇ।
तो भाई, आज जो कैंप लगाया गया है नौवीं बरसी के चोपड़ा जी के और आप पहुंचे, क्या कहना चाहते हैं इस कैंप में? क्या कहना चाहते हैं?
मैं ये कहना चाहता हूँ जी कि दादी जी का हमेशा से एक सपना था कि सब लोग, खासकर लेडीज़, अपना प्रिवेंटिव हेल्थ केयर के ऊपर फोकस रखें। होता ये है कि अब अनफॉर्चुनेटली मेरी मासी जी भी जन- इसी जनवरी में गुजर गए। She was only sixty years old, not even sixty. तो सबसे बड़ी प्रॉब्लम क्या है, लेडीज़ अपना ध्यान नहीं रखती है। तो जो हमारे को बीमारियां आनी होती है ना जी, वो पहले हमारे को दरवाजे पर खटखटाती हैं, एकदम हमारे को इम्पैक्ट नहीं करती। कई साल पहले हमें पता लगना शुरू हो जाता है कि हमारा जो शरीर है वो टूटना शुरू हो गया है। तो प्रिवेंटिव हेल्थ केयर, जो कि मेडिकल हेल्थ कैंप्स जो हम लगाते हैं या डॉक्टर्स लगाते हैं, हॉस्पिटल्स लगाते हैं, उसमें सब लोग अपना जाके चेकअप ज़रूर करवाएं, रिपोर्ट लें कि क्या है, चाहे तीन चार डॉक्टर्स के साथ कंसल्ट कर लें कि अगर आपको नहीं विश्वास हो रहा कि रिपोर्ट क्या कह रही है, दो तीन डॉक्टर्स को कंसल्ट करना ज़रूरी बनता है। But preventive health care checkup is very important.
Chopra ji, जैसे लोग ज़्यादा अवेयरनेस नहीं है कैंपों के बारे में, जैसे चेकिंग विभाग आपने किया है, क्या कहना चाहते हो पब्लिक को भी इन कैंपों में कितना सहयोग मिलता है लोगों को?
बहुत सहयोग मिलता है जी। बड़े सारे लोगों को मैंने कई बार देखा है कि ब्लड टेस्ट में निकल आता है कि जी आ, आपके ब्लड में कोई प्रॉब्लम है, फॉर एग्जांपल कोलेस्ट्रॉल ज़्यादा है, बहुत लोगों का निकलता है जी। ब्लड टेस्ट को ब्लड टेस्ट करना जी लेबोरेटरीज में एक एनुअल चेकअप होता है, वो तो सब लोगों को वंस इन अ ईयर करवाना चाहिए।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਕੈਂਪ ਲੱਗਿਆ ਸੀ ਕੈਂਪ
ਨਹੀਂ, ਮੈਂ ਤਾਂ ਦੇਖੋ ਬਹੁਤ ਜ਼ਿਆਦਾ ਪੰਜਾਬ ਕੇਸਰੀ ਗਰੁੱਪ ਦਾ ਸਵlਦੇਸ਼ ਚੋਪੜਾ ਜੀ ਮੈਡਮ ਦੇ ਯਾਦ ਵਿੱਚ ਲਾਉਂਦੇ ਆ ਹਰ ਸਾਲ। ਇਹ ਨੌਵਾਂ ਕੈਂਪ ਆ। ਇਹ ਮੇਰੇ ਖਿਆਲ ਬਹੁਤ ਵੱਡੀ ਸਮਾਜ ਸੇਵਾ ਦਾ ਉਪਰਾਲਾ ਹੁੰਦਾ, ਜਿੱਥੇ ਲੋਕਾਂ ਮਰੀਜ਼ ਦੇਖੇ ਜਾਂਦੇ ਆ ਫ੍ਰੀ ਔਰ ਜਿੱਥੇ ਬਲੱਡ ਕੈਂਪ ਵੀ ਲਾਇਆ ਜਾਂਦਾ।
ਬਹੁਤ ਬਹੁਤ ਧੰਨਵਾਦ ਸਾਈ ਸ਼੍ਰੀ ਲੰਕਾ ਬੜੀ ਅੱਛੀ ਤੇ ਸੋਝੇ
ਮੈਂ ਤਾਂ ਹਮੇਸ਼ਾ ਐਪਰੀਸ਼ੀਏਟ ਕਰਦਾ ਕਿ ਪੰਜਾਬ ਕੇਸਰੀ ਗਰੁੱਪ ਬਹੁਤ ਵਧੀਆ ਸਮਾਜ ਸੇਵਾ ਦਾ ਕੰਮ ਕਰ ਰਿਹਾ।
ਅਸੀਂ ਇਹ ਅਜਿਹੇ ਉਪਰਾਲਿਆਂ ਦੀ ਕਿਉਂ ਇੰਨੀ ਜ਼ਿਆਦਾ ਲੋੜ ਹੈ,
ਅੱਜ ਵੀ ਉਹਨਾਂ ਦੇ ਗ੍ਰੈਂਡਸਨ ਆਏ ਨੇ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਕੋਈ ਨਾ ਕੋਈ ਆਉਂਦਾ, ਔਰ ਖੰਨੇ ਤੋਂ ਜਿਹੜੇ ਕਮਲ ਨੇ ਇਹਨਾਂ ਦੇ ਕੋਰਸਪੋਂਡੈਂਟ, ਉਹ ਸਾਰੀ ਚੀਜ਼ ਆਰਗੇਨਾਈਜ਼ ਕਰਦੇ ਆ।
ਕਿਉਂਕਿ ਅਜਿਹੇ ਉਪਰਾਲੇ ਸਮਾਜ ਨੂੰ ਸੇਧ ਦੇਣ ਲਈ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਲਈ ਬਹੁਤ ਜ਼ਰੂਰੀ ਨੇ।
ਮੈਂ ਉਹਨੂੰ ਵੀ, ਕਮਲ ਨੂੰ ਵੀ ਵਧਾਈ ਦੇਣਾ ਚਾਹੁੰਦਾ ਔਰ ਪੰਜਾਬ ਕੇਸਰੀ ਗਰੁੱਪ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਸਮਾਜ ਸੇਵਾ ਇਹ ਜਾਰੀ ਰੱਖੋ, ਅਸੀਂ ਐਪਰੀਸ਼ੀਏਟ ਕਰਦੇ ਹਾਂ।
ਆਇਰਨ ਸਕ੍ਰੈਪ ਟ੍ਰੇਡਰਸ ਐਸੋਸੀਏਸ਼ਨ ਦੇ ਮੰਡੀ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲੱਗਿਆ, ਨੌਵਾਂ ਕੈਂਪ ਹੈ ਇਹ ਅਹ, ਲਗਾਇਆ ਗਿਆ ਖੰਨੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਹੁਤ ਅੱਛੀ ਗੱਲ ਹੈ ਜਦੋਂ ਆਪਾਂ ਕੋਈ ਬਹੁਤ ਕੋਈ ਵੀ ਰੂਹ ਜਾਂਦੀ ਹੈ, ਸਾਰੀਆਂ ਚੰਗੀਆਂ ਰੂਹਾਂ ਹੁੰਦੀਆਂ ਨੇ, ਕੋਈ ਰੂਹ ਜਾਂਦੀ ਹੈ ਜੇ ਪਿੱਛੋਂ ਉਹਨਾਂ ਦੀ ਯਾਦ ਵਿੱਚ ਆਪਾਂ ਕੋਈ ਬਰਸੀ ਮਨਾਉਂਦੇ ਹਾਂ, ਅਗਰ ਉਹ ਬਰਸੀ ਮਨਾਉਂਦੇ ਉਹਨਾਂ ਯਾਦ ਕਰਦੇ ਹੋ, ਕਿਸੇ ਦਾ ਭਲਾ ਵੀ ਹੋ ਰਿਹਾ ਨਾਲ। ਅਤੇ ਇੱਦਾਂ ਦੇ ਕੈਂਪ ਲੱਗਦੇ ਨੇ, ਮੈਡੀਕਲ ਕੈਂਪ ਲੱਗਦੇ ਨੇ, ਬਹੁਤ ਵੱਡੀ ਗੱਲ ਹੈ, ਉਸ ਰੂਹ ਨੂੰ ਵੀ ਸਕੂਨ ਮਿਲਦਾ ਹੈ ਔਰ ਜਿਹੜੇ ਬੰਦੇ ਇੱਥੇ ਕਰਵਾ ਰਹੇ ਨੇ ਉਹਨਾਂ ਨੂੰ ਵੀ ਉਹਦਾ ਪੁੰਨ ਮਿਲਦਾ ਹੈ। ਸੋ ਇੱਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਬਹੁਤ ਵਧੀਆ ਨੇ। ਕਮਲਜੀਤ ਕਮਲ, ਪੰਜਾਬ ਕੇਸਰੀ ਗਰੁੱਪ ਅਤੇ ਸੁਖਵਿੰਦਰ ਹੋਣੀ, ਇਹ ਹਮੇਸ਼ਾ ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਫੰਕਸ਼ਨ ਹੋਵੇ, ਇਹ ਸਭ ਤੋਂ ਅੱਗੇ ਹੁੰਦੇ ਨੇ ਸਹਿਯੋਗ ਕਰਨ ਵਾਸਤੇ, ਚਾਹੇ ਕੋਈ ਜਾਗਰਣ ਹੈ ਜਾਂ ਕੋਈ ਇੱਦਾਂ ਦੇ ਕੈਂਪ ਲੱਗਦੇ ਨੇ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਕਰਨਾ ਇਹਨਾਂ ਨੇ ਸ਼ਹਿਰ ਦੇ ਵਿੱਚ, ਇਹ ਸਭ ਤੋਂ ਅੱਗੇ ਹੁੰਦੇ ਨੇ। ਸੋ ਇਹਨਾਂ ਦਾ thanks ਕਰਦੇ ਹਾਂ। ਸਾਡੇ ਖੰਨੇ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ, ਮਾਣਯੋਗ ਹਸਤੀਆਂ ਨੇ, ਉਹ ਆਈਆਂ ਨੇ ਅੱਜ ਇੱਥੇ ਕੈਂਪ ਦੇ ਉੱਤੇ। ਪੰਜਾਬ ਪੁਲਿਸ ਖੰਨਾ, ਜਿਨ੍ਹਾਂ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਆਪਣੇ ਘਰਾਂ ਦੇ ਵਿੱਚ, ਆਪਣੀ ਡਿਊਟੀ ਨੂੰ ਵਧੀਆ ਨਿਭਾਉਂਦੇ ਨੇ, ਉਹ ਸਾਰੀ ਟੀਮ ਇੱਧਰ ਆਈ ਹੋਈ ਆ। ਹੋਰ ਵੀ ਬਹੁਤ ਮਾਣਯੋਗ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਜਿੱਥੇ ਕੁਛ ਚੰਗਾ ਹੋ ਰਿਹਾ ਹੁੰਦਾ ਹੈ ਉੱਥੇ ਜਾਣ ਨਾਲ ਹੀ ਤੁਹਾਨੂੰ ਬਹੁਤ ਕੁਛ, ਤੁਸੀਂ ਅਵੇਅਰ ਹੁੰਦੇ ਹੋ, ਤੁਸੀਂ ਵੀ ਅੱਗੇ ਕੁਛ ਇੱਦਾਂ ਦਾ ਚੰਗਾ ਕਰਦੇ ਹੋ ਅਤੇ ਬਹੁਤ ਵਧੀਆ ਲੱਗ ਰਿਹਾ ਦੇਖ ਕੇ। ਅੱਜ ਹਰ ਤਰ੍ਹਾਂ ਦੀ ਜਿਵੇਂ ਆਯੁਰਵੈਦ ਦਾ ਵੀ ਹੈਗਾ ਇੱਥੇ, ਬਲੱਡ ਵੀ ਚੈੱਕ ਹੋ ਰਿਹਾ, ਬਲੱਡ ਦੇ ਸੈਂਪਲ ਲਏ ਜਾਂਦੇ ਨੇ, ਚੁੰਬਕ ਦੇ ਨਾਲ ਜਿਹੜੇ ਇਲਾਜ ਕੀਤੇ ਜਾਂਦੇ ਨੇ ਹੱਡੀਆਂ ਦੇ, ਸਰਵਾਈਕਲ ਦੇ, ਉਹ ਵੀ ਡਾਕਟਰ, ਹਰ ਤਰ੍ਹਾਂ ਦੇ ਡਾਕਟਰ ਇੱਥੇ ਬੈਠੇ ਨੇ। ਸੋ ਲੋਕਾਂ ਲਈ ਬਹੁਤ ਸਹੂਲਤ ਹੈ, ਬਹੁਤ ਅੱਛੀ ਗੱਲ ਆ ਇਹਨਾਂ ਨੇ ਜਿਹੜੀ ਇਹ ਸਹੂਲਤ ਦਿੱਤੀ ਹੈ ਲੋਕਾਂ ਨੂੰ। ਕੋਈ ਵੀ ਆ ਕੇ ਇੱਥੇ ਫ੍ਰੀ ਦੇ ਵਿੱਚ ਸਾਰਾ ਕੁਝ ਚੈੱਕ ਕਰ ਰਹੇ ਨੇ, ਫ੍ਰੀ 'ਚ ਦਵਾਈਆਂ ਦੇ ਰਹੇ ਨੇ। ਸੋ ਬਹੁਤ ਵੱਡਾ, ਬੜਾ ਪੁੰਨ ਵਾਲਾ ਕੰਮ ਹੈ ਇਹ।
ਠੀਕ ਹੈ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਜਿਹੜਾ ਕੈਂਪ ਹੈ, ਨੌਵਾਂ ਕੈਂਪ ਲੱਗਿਆ ਹੋਇਆ ਹੈ, ਤੁਸੀਂ ਹਰ ਵਾਰ ਆਉਂਦੇ ਹੋ, ਕੀ ਕਹਿਣਾ ਚਾਹੁੰਦੇ ਹੋ ਕੈਂਪ?
ਦੇਖੋ, ਸਾਡੇ ਵੱਡੇ ਭਰਾ ਵੀ ਨੇ ਤੇ ਸਾਡੇ ਫੈਮਿਲੀ ਦੇ ਮੈਂਬਰ ਵੀ ਨੇ, ਸਾਡੇ ਦੁੱਖ ਸੁੱਖ ਦੇ ਸਾਥੀ ਵੀ ਹੈ ਤੇ ਸਾਡੇ ਸੰਗਠਨ ਸ਼ਿਵ ਸੈਨਾ ਹਿੰਦ ਦੇ ਕੌਮੀ ਮੀਡੀਆ ਐਡਵਾਈਜ਼ਰ ਵੀ ਨੇ ਤੇ ਵੱਖ-ਵੱਖ ਧਾਰਮਿਕ ਸੰਗਠਨਾਂ ਦੀ ਮੈਂ ਤਾਂ ਕਹਿੰਦਾ ਨੁਮਾਇੰਦਗੀ ਹੀ ਕਮਲ ਜੀ ਕਰਦੇ ਆ। ਜੇ ਖੰਨਾ ਏਰੀਏ ਦੇ ਵਿੱਚ ਸਮਾਜ ਸੇਵਾ ਦਾ ਮਤਲਬ ਕਮਲਜੀਤ ਸਿੰਘ ਕਮਲ ਜਾਂ ਕਮਲਜੀਤ ਸਿੰਘ ਕਮਲ ਦਾ ਮਤਲਬ ਸਮਾਜ ਸੇਵਾ ਹੈ। ਪੰਜਾਬ ਕੇਸਰੀ ਗਰੁੱਪ, ਹਿੰਦ ਸਮਾਚਾਰ ਗਰੁੱਪ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਹੋਇਆ। ਲੰਬੇ ਸਮੇਂ ਤੋਂ ਆਪਣੇ ਕਲਮ ਦੀ ਤਾਕ- ਤਾਕਤ ਨਾਲ ਸਪਸ਼ਟ ਤੇ ਨਿਸ਼ਪਕਸ਼, ਮੈਂ ਕਹਿੰਦਾ ਦਿਲ ਦੇ ਬਿਲਕੁਲ ਪਾਕ ਸਾਫ। ਮੇਰਾ ਮੀਡੀਆ ਜਗਤ ਦੇ ਕਾਫੀ ਭਾਈਚਾਰੇ ਨਾਲ ਪਿਆਰ ਹੈ, ਪਰ ਜੋ ਕਮਲਜੀਤ ਸਿੰਘ ਕਮਲ ਦੀ ਕਲ- ਕਮਲ ਦੇ ਵਿੱਚ ਤਾ- ਤਾਕਤ ਹੈ, ਭੈਣ ਜੀ ਸੁਖਵਿੰਦਰ ਕੌਰ ਜੀ ਜਿਹੜੇ ਇਹਨਾਂ ਦੇ ਧਰਮ ਪਤਨੀ ਨੇ, ਉਹਨਾਂ ਦੀ ਕਲਮ ਦੇ ਵਿੱਚ ਤਾਕਤ ਹੈ, ਉਹ ਕਿਤੇ ਨਹੀਂ ਹੈ। ਹਮੇਸ਼ਾ ਹੱਕ ਸੱਚ ਦੀ ਗੱਲ ਕਰਦੇ ਆ, ਚਾਹੇ ਸਮੇਂ ਦੀ ਸਰਕਾਰ ਹੋਵੇ, ਚਾਹੇ ਓਪੋਜੀਸ਼ਨ ਹੋਵੇ, ਹਮੇਸ਼ਾ ਕਿਸੇ ਦਾ ਪੱਖ ਨਹੀਂ ਪੂਰਦੇ, ਹਮੇਸ਼ਾ ਸਮਾਨਤਾ ਦੀ ਗੱਲ ਕਰਦੇ ਆ। ਜੇ ਸਮਾਜ ਸੇਵਾ ਦੀ ਗੱਲ ਕਰੀਏ, ਬਲੱਡ ਕੈਂਪਾਂ 'ਚ ਅਸੀਂ ਕਾਫੀ ਜਾਂਦੇ ਜਾਂਦੇ ਆ, ਮੈਡੀਕਲ ਕੈਂਪਾਂ ਜਾਂਦੇ ਜਾਂਦੇ ਆ। ਇਹਨਾਂ ਦੇ ਜਿਹੜੇ ਵੀ ਮੈਡੀਕਲ ਕੈਂਪ ਹੁੰਦੇ, ਇੱਕ ਕੁੰਭ ਹੁੰਦਾ ਹੈ। ਦੇਖੋ, ਹਜ਼ਾਰਾਂ ਲੋਕ ਆਏ ਆ ਇੱਥੇ, ਮੈਡੀਕਲ ਜਿਹੜੀਆਂ ਸੁਵਿਧਾਵਾਂ ਨੇ ਇਹਨਾਂ ਦੀ ਮਦਦ ਲੈ ਰਹੇ ਨੇ। ਅੱਜ ਇਸ ਕੈਂਪ ਦੇ ਵਿੱਚ ਇੱਕ ਵਿਆਹ ਵਰਗਾ ਮਾਹੌਲ ਹੈ। ਵੈਸੇ ਵੀ ਜਦੋਂ ਇਹਨਾਂ ਦੇ ਅਸੀਂ ਦਫ਼ਤਰ ਚੱਲ ਜਾਂਦੇ ਆ, ਉੱਥੇ ਜਿਵੇਂ ਇੱਕ ਚੱਲ ਜਾਓ ਕਿਸੇ ਮੌਜੂਦਾ ਸਮੇਂ ਦੀ ਸਰਕਾਰ ਦੇ ਕੈਬਨਿਟ ਮਿਨਿਸਟਰ ਦੇ ਘਰੇ ਦਰਬਾਰ ਲੱਗਿਆ ਹੁੰਦਾ, ਉੱਦਾਂ ਲੋਕ ਸਮੱਸਿਆ ਲੈ ਕੇ ਆਉਂਦੇ ਆ, ਕਿਸੇ ਦੀ ਹਸਪੀਟਲ ਦੀ, ਕਿਸੇ ਦੀ, ਕੋਈ ਗਰੀਬ ਲੋਕ ਆ, ਹਮੇਸ਼ਾ ਮਦਦ ਕਰਦੇ ਆ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਇਸ ਵਾਰ ਜਿਹੜਾ ਪਦਮ ਸ਼੍ਰੀ ਲਈ ਅਵਾਰਡ ਜਿਹੜਾ ਸ- ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਰਿਕਮੈਂਡ ਕਰਕੇ ਭੇਜਦੀ ਹੈ, ਇੱਦਾਂ ਹੀ ਇਸ ਸ਼ਖਸੀਅਤ ਦਾ ਨਾਮ ਵੀ ਭੇਜੇ, ਕਮਲ ਜੀ ਦਾ ਨਾਮ ਵੀ ਜ਼ਰੂਰ ਭੇਜੇ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲੱਗਿਆ ਹੋਇਆ ਹੈ?
ਦੇਖੋ, ਮੈਂ ਕਈ ਸਾਲਾਂ ਤੋਂ ਇਸ ਕੈਂਪ ਦੇ ਵਿੱਚ ਆ ਰਿਹਾ। ਹਰ ਵਾਰ ਜਿਹੜਾ ਆਰਗੇਨਾਈਜ਼ ਹੁੰਦਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਪੰਜਾਬ ਕੇਸਰੀ ਗਰੁੱਪ ਕਰਵਾਉਂਦਾ ਹੈ। ਇਹਦੇ ਨਾਲ ਗਰੀਬ ਬੰਦਿਆਂ ਨੂੰ ਬਹੁਤ ਜ਼ਿਆਦਾ, ਕੀ ਕਹਿੰਦੇ, ਮਿਲਦੀ ਹੈ, ਵਧੀਆ ਸਹੂਲਤਾਂ ਮਿਲਦੀਆਂ। ਕਈ ਕਿਸਮ ਦੇ ਆਪਣੇ ਸਰਕਾਰ ਦੇ ਡਾਕਟਰਸ, ਕੀ ਕਹਿੰਦੇ, ਤੇ ਕੁਝ ਜਿਹੜੇ ਪ੍ਰਾਈਵੇਟ ਸੈਕਟਰ ਦੇ ਵੀ ਡਾਕਟਰਸ ਇਹਦੇ ਵਿੱਚ ਆਉਂਦੇ ਆ ਤੇ ਇਹ ਬਹੁਤ ਅੱਛਾ ਉਪਰਾਲਾ ਹੈ, ਕੀ ਕਹਿੰਦੇ, ਜਿਹੜਾ ਪੰਜਾਬ ਕੇਸਰੀ ਹਰ ਸਾਲ ਕਰਦਾ ਹੈ ਤੇ ਮੇਰੇ ਵੱਲੋਂ ਇਹਨਾਂ ਨੂੰ ਵਧਾਈਆਂ ਜਿਹੜਾ ਹੈ ਜਿਹੜਾ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕਰਨ ਦਾ।
ਅੰਕਲ ਜੀ, ਕੀ ਕਹਿਣਾ ਕੈਂਪ ਬਾਰੇ।
ਅੱਜ ਸਭ ਤੋਂ ਪਹਿਲਾਂ ਅਸੀਂ ਆਪਣੇ ਵੱਲੋਂ ਸ਼੍ਰੀਮਤੀ ਸਵਲਦੇਸ਼ ਚੋਪੜਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ, ਜੋ ਕਿ ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਅ, ਸਰਦਾਰ ਕਮਲਜੀਤ ਸਿੰਘ ਕਮਲ ਔਰ ਸੁਖਵਿੰਦਰ ਅ, ਕੌਰ ਜੀ ਵੱਲੋਂ ਇਹ ਸਮਾਗਮ ਉਹਨਾਂ ਦਾ ਬਰਸੀ ਦਾ ਉਲੀਕਿਆ ਗਿਆ ਹੈ, ਜਿਸ ਵਿੱਚ ਅਸੀਂ ਵੇਖ ਰਹੇ ਹਾਂ ਜ਼ਰੂਰਤਮੰਦ ਲੋਕਾਂ ਦੇ ਲਈ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਵੱਖ-ਵੱਖ ਲੋਕ ਸ਼ਰਧਾ ਸਤਿਕਾਰ ਭੇਟ ਕਰਨ ਲਈ ਆ ਰਹੇ ਹਨ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਵਪਾਰਿਕ ਅ, ਜਥੇਬੰਦੀਆਂ ਦੇ ਨੁਮਾਇੰਦੇ ਔਰ ਧਾਰਮਿਕ ਜੋ ਅ, ਜਿਹੜਾ ਸਾਡੇ ਨੁਮਾਇੰਦੇ ਨੇ, ਉਹ ਸਾਰੇ ਲੋਕ ਇੱਥੇ ਆ ਰਹੇ ਨੇ। ਔਰ ਖਾਸ ਤੌਰ ਤੇ ਤੁਸੀਂ ਸਭ ਜੋ ਪੱ- ਅ, ਪੱਤਰਕਾਰ ਭਾਈਚਾਰੇ ਨਾਲ ਜੁੜੇ ਲੋਕ, ਤੁਹਾਡੇ ਨਾਲ ਜਿਹੜਾ ਹੈ ਮਿਲ ਕੇ ਅਸੀਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ। ਅ, ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਸ਼੍ਰੀਮਤੀ ਸਵਲਦੇਸ਼ ਚੋਪੜਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਹਾਂ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ ਲੱਗਿਆ ਇਸ ਬਾਰੇ?
ਦੇਖੋ ਜੀ, ਅੱਜ ਬਹੁਤ ਅੱਛਾ ਦਿਨ ਆ। ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀਮਤੀ ਸਵਲਦੇਸ਼ ਚੋਪੜਾ ਜੀ ਦੀ ਅੱਠਵੀਂ ਬਰਸੀ ਦੇ ਮੌਕੇ ਤੇ ਜਿਹੜਾ ਅੱਜ ਕੈਂਪ ਲੱਗਿਆ, ਇਹ ਖੰਨੇ ਦੇ ਵਿੱਚ ਜ਼ਰੂਰਤ ਸੀਗੀ ਇਸ ਟਾਈਮ, ਕਿਉਂਕਿ ਅ, ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਜਿਹੜੇ ਇਵੈਂਟ ਲੱਗੇ ਨੇ ਇੱਥੇ। ਸਾਰੇ ਤਕਰੀਬਨ ਹਸਪਤਾਲ ਦੇ ਖੰਨੇ ਦੇ ਜਿਹੜੇ ਹੈਗੇ ਨੇ ਉਰੇ ਆਏ ਨੇ, ਸਾਰੇ ਡਾਕਟਰਸ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਪੈਸ਼ਲ ਧੰਨਵਾਦ ਕਮਲਜੀਤ ਸਿੰਘ ਕਮਲ ਤੇ ਜਿਹੜੀ ਸਾਡੀ ਮੀਡੀਆ ਟੀਮ ਆ, ਰਾਜ ਮੈਨੋ ਜੀ ਹੋ ਗਏ, ਬਾਕੀ ਸਾਰੇ ਭਰਾ ਆ ਗਏ। ਤਾਂ ਬਹੁਤ ਅੱਛੀ ਗੱਲ ਆ ਜੀ, ਇਹੋ ਜਿਹੇ ਇਵੈਂਟ ਹੋਣੇ ਚਾਹੀਦੇ ਨੇ ਕਿਉਂਕਿ ਨੀਡ ਆਫ ਟਾਈਮ ਆ। Thank you sir.
ਇਹਦਾ ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਤੋਂ ਪਹਿਲਾਂ ਤਾਂ ਅੱਜ ਇਹ ਜਿਹੜਾ ਇਹ ਕੈਂਪ ਲੱਗ ਰਿਹਾ ਜੀ, ਨੌਵਾਂ ਕੈਂਪ ਹੈ ਸੁਦੇਸ਼ ਰਾਣੀ ਦੀ ਸਵਰਗੀ, ਉਹਨਾਂ ਦੀ ਯਾਦ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਨੌਵਾਂ ਮੈਡੀਕਲ ਕੈਂਪ ਹੈ। ਹਰ ਤਰ੍ਹਾਂ ਦੇ ਉਰੇ ਡਾਕਟਰਾਂ ਦੇ ਅ, ਟੀਮਾਂ, ਸਪੈਸ਼ਲਿਸਟ ਡਾਕਟਰ ਬੈਠੇ ਨੇ, ਦੰਦਾਂ ਦੇ ਡਾਕਟਰ ਬੈਠੇ ਹੈ, ਅੱਖਾਂ ਦੇ ਬੈਠੇ ਹੈ, ਸਾਰਾ ਟ੍ਰੀਟਮੈਂਟ ਚੱਲ ਰਿਹਾ। ਇੱਧਰ ਲੈਬ ਲੈਬ ਹੈਗੀ, ਸਾਰੇ ਟੈਸਟ ਹੋ ਰਹੇ, ਦਵਾਈਆਂ ਦਾ ਸਟਾਲ ਲੱਗਿਆ ਉੱਥੇ, ਫ੍ਰੀ ਸਟਾਲ ਹੈ। ਸਿਵਲ ਹਸਪਤਾਲ ਦੀ ਪੂਰੀ ਟੀਮ ਹੋ ਰਹੀ ਹੈ, ਸਾਰੇ ਪ੍ਰਾਈਵੇਟ ਹਸਪਤਾਲਾਂ ਦੇ ਹੋ ਰਹੇ ਹੈ। ਔਰ ਦੂਸਰੀ ਗੱਲ ਇਹ ਵੀ ਜਿਹੜਾ ਕਮਲ ਕੇਸਰੀ, ਕਮਲ ਜੀ ਖੰਨਾ ਵਾਲੇ ਬਿਊਰੋ ਚੀਫ ਨੇ ਪੰਜਾਬ ਕੇਸਰੀ ਦੇ, ਉਹ ਸਾਰੇ ਸਾਡੇ ਵਾਸਤੇ ਇੱਕ ਸਮਾਜ ਸੇਵਕ ਵੀ ਹੈ ਅਤੇ ਸਾਰੀ ਖੰਨੇ ਦੀ ਵੀ ਜੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਹਰ ਸਾਲ ਚੱਲਦੇ ਹੈ। ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਤੇ ਇਸ ਕੈਂਪ ਦਾ ਮੈਂ ਕਹਿੰਦਾ ਸਾਰੇ ਲਾਭ ਉਠਾਓ।